ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। 5 ਜਾਨਵਰ ਵਿਖਾਉਣੇ ਆ। ਮੈਂ ਅੱਗੇ ਵੀ ਹਰੇਕ ਭੈਣ ਭਰਾਵਾਂ ਨੂੰ ਕਹਿਣਾ ਹੁੰਦਾ ਕਿ ਭਰਾਵੋ ਸੂਇਆ ਸਵਾਇਆ ਪਸ਼ੂ ਨੂੰ ਥੋੜੀ ਜਿਹੀ ਵੱਧ ਤਰਜੀਹ ਦਿਓ। 3 ਵਹਿੜਾਂ ਸੂਈਆਂ ਸਵਾਈਆਂ ਤੇ ਤਿੰਨਾਂ ਦੀ ਜੇਰ ਪਈ ਵੀ ਆ। ਆ ਜੇਰਾਂ ਬਾਈ ਉਵੇਂ ਹੀ ਰੱਖੀ ਬੈਠਾ, ਤਿੰਨਾਂ ਦੀ ਜੇਰ ਪਈ ਆ, ਵੀਡੀਓ ਬਣਾਉਣੀ ਕਰਕੇ ਜੇਰ ਨੱਪੀ ਨਹੀਂ। 3 ਤਾਜ਼ੀਆਂ ਸੂਈਆਂ ਤੇ 2 ਗੱਭਣਾਂ। ਇਨਫੋਰਮੇਸ਼ਨ ਲੈ ਦਿੰਦਾ, 5 ਜਾਨਵਰ ਆ, ਗੱਲਾਂ ਬਾਤਾਂ ਕਰ ਲੈਨੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
Phone number?
7717605242 ਜੀ।
ਕਿਹੜੇ ਪਾਸੋਂ ਲੱਗੇ?
ਜਿੱਧਰੋਂ ਇੱਥੋਂ ਲੱਗ ਜਾ ਕੋਈ ਨਹੀਂ ਵੀਰੇ।
ਚਲੋ ਇਹ ਤੋਂ ਹੀ ਦੱਸੋ।
ਇਹ ਵੀਰੇ ਰਾਤ ਸੂਈ ਆ 3 ਕੁ ਵਜੇ। ਇਹਦੀ ਜੇਰ ਉਹ ਪਈ ਹੈ।
ਉਹ ਪਈ।
ਹਾਂਜੀ, ਇਹਦੇ ਮਗਰ ਵੱਛੀ ਹੈ ਵੀਰੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਅਗਲਾ ਤਾਂ ਕਹਿ ਦਿੰਦਾ ਕੱਦ ਕਾਠ ਦੇ ਹਿਸਾਬ ਨਾਲ 22 ਚੋਇਆ 23, ਆਪਾਂ ਨੇ ਕਹਿੰਦੇ 20 ਕਿਲੋ ਮੰਨ ਕੇ ਲਈ ਆ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂਜੀ।
ਦੋਸਤੋ ਮਗਰ ਇਹਦੇ ਵੱਛੀ ਆ, ਬੱਚਾ ਇਹਦਾ ਆ ਬੈਠਾ। ਬਾਈ ਕਹਿੰਦਾ ਅਗਲਾ ਤਾਂ ਕੱਦ ਕਾਠ ਦੇ ਹਿਸਾਬ ਨਾਲ ਵੱਧ ਹੀ ਕਹਿੰਦਾ, 24 ਕਹਿੰਦਾ, ਕੋਈ ਕਿੰਨਾ ਕਹਿੰਦਾ। 20 ਕਿਲੋ ਮੰਨ ਕੇ ਲਈ ਆ। ਕੋਈ ਵੀ ਭੈਣ ਭਰਾ 20 ਕਿਲੋ ਮੰਨ ਕੇ ਸੌਦਾ ਕਰ ਲੇ। ਰਾਤ ਸੂਈ ਆ, ਕੱਦ ਵੱਡਾ ਹੀ ਆ, ਇਹ 'ਚ ਕੋਈ ਸ਼ੱਕ ਨਹੀਂ, ਨਿੱਕੀ ਜਿਹੀ ਨਹੀਂ, ਪੂਰੀ ਫੁੱਲ ਵੱਡੀ ਆ। ਹਵਾਨਾ ਵੀ ਫਿੱਟ ਫਿੱਟ ਆ। 20 ਕਿਲੋ ਮੰਨ ਕੇ ਬਾਈ ਕਹਿੰਦਾ ਕੋਈ ਵੀ ਸੌਦਾ ਕਰ ਲਿਓ। ਸੀਲ ਸਾਊ ਪੂਰੀ ਆ, ਧਾਰਾਂ ਵੇਖ ਲਓ, ਚਵਾਈ ਦੀ ਓਕੇ ਆ। ਮਗਰੇ ਦੇ ਵੱਛੀ, ਪੂਰੀ ਵੱਡੀ ਵਹਿੜ ਆ। ਐਡੀ ਵਹਿੜ ਨੂੰ 18-20 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ।
ਇਹ ਵੀਰੇ ਫਾਰਮ ਚੋਂ ਲਈ ਹੈ।
ਠੀਕ ਹੈ, ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਆ, ਹੋ ਸਕਦਾ ਵੱਧ ਸੇਵਾ ਕਰ ਲਓਗੇ ਤਾਂ 2 ਕਿਲੋ ਵੱਧ ਪਿਆ ਜੀ।
ਹਾਂਜੀ।
ਫਾਰਮ ਚੋਂ ਲਈ ਬਾਈ ਕਹਿੰਦਾ। ਹਵਾਨਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ, ਪੂਰੀ ਡਬਲ ਵਹਿੜ, ਮਗਰ ਵੀ ਵੱਛੀ। ਕਿੰਨੇ ਦੀ ਜਾਇਜ਼ ਆਪਾਂ?
ਇਹ ਵੀਰੇ ਯਾਰ ਹੋਰ ਕਿਸੇ ਹੁੰਦੇ ਦਾ 75 ਦੀ ਕਹਿਣਗੇ, ਆਪਾਂ 65 ਦੀ ਦੇ ਦਿਆਂਗੇ ਵੀਰੇ।
65,000 ਦੀ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਹੋ ਜੂ। ਰਾਤ ਹੀ ਸੂਈ ਆ, ਜੇਰੇ ਦੀ ਪੈ ਗਈ ਆ। 2 ਨੰਬਰ ਤੇ ਆ ਜਾ, ਸੂਈਆਂ ਵਿਖਾ ਦਈਏ ਪਹਿਲਾਂ।
ਆਹ ਇਹਦੀ ਜੇਰ ਪਈ ਨੂੰ ਹੋ ਗਏ 2 ਘੰਟੇ ਹੋ ਗਏ, ਵਿਚਾਲੇ ਪਈ ਇਹਦੀ ਜੇਰ।
ਇਹਦੀ ਵਿਚਾਲੇ ਪਈ ਆ।
ਹਾਂਜੀ, ਇਹਦੇ ਮਗਰ ਵੱਛਾ ਵੀਰੇ।
ਤਿੰਨ ਜੇ
ਇਹ ਯਾਰ ਦੁੱਧ ਇਹਦੇ ਥੱਲੇ ਕੱਢਿਆ ਆਪਾਂ 2.5-3 ਕਿਲੋ, ਐਵੇਂ ਮੈਂ ਕਹੀ ਜਾਵਾਂ 5 ਕੱਢਿਆ 6, ਇਹ ਦੇ ਦਿਆਂਗੇ ਵੀਰੇ 58 ਦੀ।
ਕਿੰਨਾ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ 16-17, ਐਵੇਂ ਮੈਂ ਕਹੀ ਜਾਵਾਂ ਇਹ ਵੀ 20 ਦੇਊਗੀ।
16-17 ਬਾਈ ਦੱਸਦਾ ਪਿਆ ਜੂ। ਐਵੇਂ ਬਾਈ ਕਹਿੰਦਾ ਇਹਨੂੰ 20 ਕਹਿ ਦਈਏ, ਮਾੜੀ ਗੱਲ ਆ। 16-17 ਕਿਲੋ ਦੁੱਧ, ਕੋਈ ਗੋਲ ਮਟੋਲ ਵਹਿੜ ਆ, ਕੋਈ ਬਾਹਲਾ ਵੀ ਨਹੀਂ, ਫਿੱਟ ਫਿੱਟ ਲੇਵਾ, ਲੇਵਾ ਵੀ ਪੂਰਾ ਭਾਂਡਾ ਸੋਹਣਾ, ਲੰਮਾ ਹਵਾਨਾ, ਕੋਈ ਟੁੱਟ ਲੰਕਵਾ ਨਹੀਂ, ਕ੍ਰੋਸ ਅੰਗ ਆ, ਮੱਝਾਂ ਵਰਗਾ ਦੁੱਧ ਹੋਊ। 2 ਘੱਟ 60 ਦੀ ਦੇ ਦੇਣੀ ਆ। 16-17 ਕਿਲੋ ਦੁੱਧ ਪਿਆ ਜੂ। ਐਵੇਂ ਬਾਈ ਕਹਿੰਦਾ ਇਹਦਾ 20 ਕਿਲੋ ਕਹਿ ਦਈਏ, ਮਾੜੀ ਗੱਲ ਆ। ਇੱਕ ਨੰਬਰ 20 ਕਿਲੋ ਖੁੱਲਾ ਪਿਆ ਜੂ, 2 ਨੰਬਰ ਨੇ 16-17 ਪਿਆ ਦੇਣਾ। ਥਣ ਸੋਹਣੇ ਆ, ਕੋਈ ਜੁੜਮੇ ਜੇ ਨਹੀਂ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਵੀਡੀਓ ਬਣਾ ਰਹੇ ਆ 12 12:30 ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ। ਸਮਾਂ ਤਾਂ ਦੱਸ ਰਿਹਾ ਕਿਉਂਕਿ ਸ਼ਾਮ ਦੀ ਚਵਾਈ 'ਚ ਅਜੇ ਅੱਧਾ ਦਿਨ ਪਿਆ। ਜੇ ਕਿਤੇ ਇਹੀ ਸ਼ਾਮਾਂ ਦੇ ਟਾਈਮ ਵੀਡੀਓ ਬਣਦੀ, ਹਵਾਨਾ ਇਦੋਂ ਡੂਡਾ ਵਿਖਾਉਣਾ ਸੀ ਕਿਉਂਕਿ ਸ਼ਾਮ ਦੀ ਚਵਾਈ 'ਚ ਅਜੇ 5 5.5 ਘੰਟੇ ਪਏ ਆ। ਤੇ ਮਗਰ ਇਹਦੇ ਵੱਛਾ, ਇਹਦੇ ਮਗਰ ਵੱਛੀ। ਅੱਗੇ ਆ ਜਾਈਏ।
ਇਹ ਇਹਨੂੰ ਵੀਰੇ ਜੇਰ ਪਈ ਨੂੰ ਅੱਧਾ ਘੰਟਾ ਹੋਇਆ ਹੋਵੇ ਚੋਈ ਦੇ।
ਇਹਦੀ ਆ ਪਈ ਆ, ਉਹਦੀ ਆ
ਹਾਂਜੀ ਹਾਂਜੀ, ਇਹ ਮਗਰ ਇਹਦੇ ਵੱਛੀ ਹੈ ਵੀਰੇ।
ਮਗਰ ਵੱਛੀ।
ਹਾਂਜੀ, ਇਹ ਵੀ 16-17 ਕਿਲੋ ਦੁੱਧ ਦੇ ਦੂਗੀ ਵੀਰੇ।
ਕਿੰਨੇ?
ਇਹ ਵੀ 58 ਦੀ ਦੇਵਾਂਗੇ ਉਹ ਵੀ।
2 ਨੰਬਰ ਵੀ 58 ਦੀ, 3 ਨੰਬਰ ਵੀ 58 ਦੀ। 16 17 ਬਾਈ 10 ਤਾਂ ਇਹ ਦੁੱਧ ਪਿਆ ਜੂ। ਮਗਰ ਇਹਦੇ ਵੱਛੀ ਆ, ਫੀਮੇਲ ਕਾਫ ਬਛੜੀ। ਜੇ ਕੋਈ ਵੱਛੀਆਂ ਵਾਲੀਆਂ ਵਹਿੜਾਂ ਲੈਣ ਦਾ ਚਾਹਵਾਨ ਆ, ਆ ਵੀ ਹਜੇ ਕੰਬਦੀ ਜੀ ਆ ਕਿਉਂਕਿ ਅੱਜ ਹੀ ਸੂਈ ਆ, ਜੇਰ ਪੈ ਗਈ ਆ ਵਹਿੜ ਦੀ ਤੇ ਬੱਚਾ ਹਜੇ ਨਰਮ ਆ, ਤਾਂਹੀਓ ਹਜੇ ਕੰਬਦਾ ਜਿਹਾ। ਇੱਕ ਦਿਨ ਵੀ ਨਹੀਂ ਹੋਇਆ ਸੂਈ ਨੂੰ, ਅੱਜ ਹੀ ਸੂਈ ਆ ਇਹ,
ਹਾਂ ਵੀਰੇ ਹਾਂ, ਜੇਰ ਪਈ ਨੂੰ ਅੱਧਾ ਘੰਟਾ ਹੋਇਆ ਯਾਰ।
ਅੱਧਾ ਘੰਟੇ ਹੋਇਆ। ਲੇਵਾ ਬਹੁਤ ਸ਼ਾਨਦਾਰ ਹੈ, ਗੁਲਾਬੀ ਥਣ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ। ਹੋ ਸਕਦਾ 2 ਕਿਲੋ ਦੁੱਧ ਵੱਧ ਪਿਆ ਜੇ ਕਿਉਂਕਿ ਵਹਿੜ ਚੰਗੀ ਹੈ। ਲੈ ਅੱਡਰ ਕੁਆਲਿਟੀ ਟੌਪ ਕਲਾਸ, ਆਂਚਲ ਪੂਰਾ ਸੋਹਣਾ। ਇਹ ਵੀ 2 ਘੱਟ 60 ਦੀ, ਬਹੁਤ ਸੋਹਣੀ ਵੱਛੀ, 3 ਨੰਬਰ, ਬਿਲਕੁਲ ਜਾਇਜ਼ ਭਾਅ, ਇਦੂ ਘੱਟ ਮੁੱਲ 'ਚ ਕਿਹਨੇ ਦੇਣੀਆਂ? ਕੋਈ ਸਵਾਉਣ ਦੀ ਟੈਨਸ਼ਨ ਨਹੀਂ, ਸੂਈਆਂ ਸਵਾਈਆਂ ਹੈਗੀਆਂ, ਜੇਰਾਂ ਪਈਆਂ, ਕੋਈ ਚੱਕਰ ਨਹੀਂਗਾ। ਦੋਵਾਂ ਦੀਆਂ ਜੇਰਾਂ ਉਹ ਪਈਆਂ, ਇੱਕ ਦੀ ਆ, ਇਹਦੀ ਆਹ, ਇਹਦੀ ਇਹ ਜੇਰਾਂ ਮੈਂ ਤੁਹਾਨੂੰ ਤਿੰਨ ਤਾਂ ਵਿਖਾਤੀਆਂ, ਵਹਿੜਾਂ ਤਾਂ ਅੰਦਰ ਦੋ ਹੀ ਵਿਖਾਈਆਂ। ਉਹ ਕੋਈ ਆਏ ਨਾ ਮੰਨੇ ਜੇਰਾਂ ਤਿੰਨ ਪਈਆਂ, ਉਹ ਇੱਕ ਜੇਰ ਉਹ ਵਹਿੜ ਦੀ ਆ ਤੇ ਇਹਦੀ ਆ ਪਈ ਆ 1 ਨੰਬਰ ਦੀ। ਆ ਜਾ ਮਿੱਤਰਾ,
ਆ ਗੱਭਣ ਆ ਵੀਰੇ, ਇਹ ਲੈਂਦੀ ਹੈ 2-3 ਦਿਨ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਇਹ ਵੀ 16-17 ਕਿਲੋ।
ਕਿੰਨੇ ਦੀ?
ਇਹ 56 ਦੀ ਦੇ ਦੇ।
ਇਹ 2-3 ਦਿਨ ਲੈਂਦੀ ਆ, ਇਹ 56 ਦੀ, 16 17 ਬਾਈ 10 ਇਹ ਦੁੱਧ ਪਿਆ ਜੂ। ਇਹਦਾ 2000 ਘੱਟ ਤਾਂ ਕਿਉਂਕਿ ਦੋ ਦਿਨ ਤੁਸੀਂ ਸਾਂਭਣੀ ਵੀ ਆ, ਜੇਰ ਵੀ ਤੁਸੀਂ ਚੱਕਣੀ ਆ, ਉਹਨਾਂ ਦੀ ਚੱਕੀ ਚਕਾਈ ਜੇਰ ਆ। ਤੇ ਤੁਹਾਨੂੰ ਵੀ ਪਤਾ ਜਿਹੜਾ ਹੁਣ ਜੇਰ 'ਚ ਹੱਥ ਮਾਰੂ 2-3 ਹਜ਼ਾਰ ਤਾਂ ਵੱਧ ਲਊ ਲਊ। ਆਹ 2-3 ਹਜ਼ਾਰ ਘੱਟ ਆ ਉਹਨਾਂ ਨਾਲੋਂ, ਪਹਿਲੇ ਜੋੜੇ ਨਾਲੋਂ, ਕਿਉਂਕਿ ਇਹਦੀ ਜੇਰ ਤੁਸੀਂ ਚੱਕਣੀ ਆ, ਤੁਸੀਂ ਸਵਾਉਣੀ ਆ, ਉਹ ਸੂਈਆਂ ਸਵਾਈਆਂ। ਜੇ ਕਿਸੇ ਨੂੰ ਹੈਗਾ ਕਿ ਯਾਰ ਜੇਰ ਚੱਕਣੀ ਔਖੀ ਆ, ਸਵਾਉਣੀ ਵਹਿੜ ਔਖੀ ਆ, ਕਈ ਤਾਂ ਨਹੀਂ ਗੋਲਦੇ ਤੇ ਕਈ ਪੂਰਾ ਹੀ ਮੰਨਦੇ ਆ ਕਿ ਯਾਰ ਬਾਈ ਕਿੱਧਰ ਰਾਤ ਨੂੰ ਉੱਠ ਉੱਠ ਵੇਖਾਂਗੇ, ਤੂੰ ਸਾਨੂੰ ਸੂਈ ਸਵਾਈ ਦੇ ਦੇ, ਤੇ ਫਿਰ ਅਗਲਾ ਉਹ ਲੈ ਜੇ 2000 ਵੱਧ ਦੇ ਦਿਓ ਤੇ ਉਹ ਪਹਿਲੀਆਂ ਵਹਿੜਾਂ ਲੈ ਜਾਓ ਸੂਈਆਂ ਸਵਾਈਆਂ ਤਿੰਨੇ। ਬਹੁਤ ਚੰਗੀ ਵਹਿੜ ਆ, ਮੋਟੇ ਮੋਟੇ ਥਣ, ਦੁੱਧ 16 17 16 17 ਬਾਈ 10 ਦਾ ਇਹ ਪਿਆ ਜੂ। ਇਹ 56,000 ਦੀ, ਛੋੜ ਛੱਪਾ ਹੋ ਜੂ, ਵਲ ਢਿੱਲਾਂ ਪਈਆਂ ਬਹੁਤ ਹੈ। ਜੇ ਕਿਸੇ ਨੂੰ ਹੈਗਾ ਜੇਰ ਦਾ ਚੱਕਰ ਹੈ ਤੇ ਫੇਰ ਅਗਲਾ ਆਹ ਲੈ ਜੇ, ਸੂਈਆਂ ਸਵਾਈਆਂ ਖੜੀਆਂ।
ਪਹਿਲੀਆਂ ਤਿੰਨੇ ਸੂਈਆਂ, ਦੋਵਾਂ ਦੇ ਮਗਰ ਵੱਛੀਆਂ, ਇੱਕ ਦੇ ਮਗਰ ਵੱਛਾ। ਇਹ ਤੇ ਆ ਜਾ 5 ਨੰਬਰ ਤੇ।
ਇਹ ਵੀਰੇ ਪਰਸੋਂ ਦਿਨ ਪੂਰੇ ਇਹਦੇ ਵੀਰੇ।
ਪਰਸੋਂ।
ਹਾਂ, ਇਹ ਵੀ ਦੁੱਧ 17-18 ਕਿਲੋ ਦੇ ਦੂਗੀ।
ਕਿੰਨੇ ਦੀ?
ਇਹ ਵੀਰੇ ਦੇ ਦਿਆਂਗੇ 60,000 ਰੁਪਏ।
60,000 ਦੀ। ਬਰੀਡ ਜਰਸੀ ਆ, ਕਲਰ ਦੋ ਸਮੇਲ ਜੇ ਆ, ਵਿੱਚ ਕਾਫੀ ਆ, ਵਿੱਚ ਥੋੜਾ ਇੱਕ ਸਾਈਡ ਚਿੱਟਾ ਜਿਹਾ ਡੱਬ ਆ, ਹੈਗੀ ਜਰਸੀ ਆ। 17-18 ਕਿਲੋ ਦੁੱਧ ਪਿਆ ਜੂ, ਹੋਊਗਾ ਮੱਝ ਵਰਗਾ। ਦੇ ਦੇਣੀ ਆ 60,000 ਦੀ। ਥਣ ਲਗਭਗ ਸਾਰੀਆਂ ਵਹਿੜਾਂ ਦੀ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ, ਜੁੜਮੇ ਜੇ ਥਣ ਨਹੀਂ। ਬਾਕੀ ਸਵਾਰ ਕੇ ਤੁਹਾਨੂੰ ਵਿਖਾਏ ਆ ਸਾਰਿਆਂ ਦੇ ਥਣ। ਬਾਕੀ ਹਰੇਕ ਘਰੇ ਚਾਰ ਚਾਰ ਫੋਨ ਆ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਵੀ ਹੱਕ ਬਣਦਾ ਤਸੱਲੀ ਕਰਨ ਦਾ। ਅਗਲਾ ਵੀਡੀਓ ਕਾਲ ਤੇ ਆਪਦੀ ਟਿਕਾ ਕੇ ਤਸੱਲੀ ਕਰੇ। ਇੱਕ ਆ ਕਾਲੇ ਰੰਗ ਦੀ ਗੈਰ ਵੱਛੀ, ਦੱਸ ਇਹਦੇ ਬਾਰੇ ਵੀ।
ਇਹ ਵੀਰੇ ਦੋਂਦੀ ਆ, ਮੈਨੂੰ ਸ਼ੱਕ ਆ, ਮੈਂ ਵੇਖੀ ਨਹੀਂ ਵੀ, ਹੋ ਸਕਦਾ ਚੌਗੀ ਹੋਵੇ। ਇਹ ਵਿਕਣੀ ਆਈ ਆਪਣੇ ਕੋਲੇ।
ਅੱਛਾ, ਕਿੰਨੇ ਦੀ?
ਹਾਂ, ਇਹ ਵੀਰੇ ਯਾਰ 15 ਦੀ ਬੰਦਾ ਆਂਦਾ ਕਿ ਦੇ ਦਿਆਂਗੇ, ਉਹਦੇ ਨਾਲ ਆਪਾਂ ਗੱਲ ਕਰਾ ਦਿਆਂਗੇ ਫੋਨ ਤੇ।
ਠੀਕ ਹੈ, ਠੀਕ ਹੈ।
ਹਾਂ।
15 ਦੀ ਬਾਈ ਕਹਿੰਦਾ, ਅਗਲਾ ਕਹਿੰਦਾ ਇਹ ਆਪਣੇ ਕੋਲੇ ਵਿਕਣੀ ਆਈ ਆ ਗਾਉਂ, ਤੇ ਅਗਲੇ ਦਾ ਨੰਬਰ ਦੇ ਦਿਆਂਗੇ। ਬਾਈ ਕਹਿੰਦਾ ਅਗਲੇ ਨਾਲ ਅਗਲਾ ਗੱਲ ਕਰ ਲੇ। ਦੋ ਦੰਦ ਹੋਊ ਜਾਂ ਚਾਰ ਦੰਦ ਹੋਊ, ਔਸਰ ਵਹਿੜ ਆ, ਗਿਰ ਨਸਲ ਆ, ਬਲੈਕ ਕਲਰ ਆ, ਬੰਨ ਵੀ ਹੈਗਾ, ਧੁੰਨ ਵੀ ਹੈਗਾ, ਚੌੜਾ ਮੱਥਾ, ਸਵਾ ਸਵਾ ਫੁੱਟ ਦੇ ਚੌੜੇ ਕੰਨ, ਮੂਹਰੋਂ ਇਹਦੀਆਂ ਕੰਨੀਆਂ ਜਿਹੀਆਂ ਪਿੱਛੇ ਨੂੰ ਮੁੜਦੀਆਂ ਹੁੰਦੀਆਂ। ਗਿਰ ਜੇ ਕਿਸੇ ਨੂੰ ਨਹੀਂ ਪਤਾ, ਬਾਹਲਿਆਂ ਨੂੰ ਤਾਂ ਚਲੋ ਪਤਾ, ਮੈਂ ਐ ਨਹੀਂ ਕਹਿੰਦਾ ਕਿ ਮੈਨੂੰ ਹੀ ਪਤਾ, ਜਿਹਨੂੰ ਨਹੀਂ ਪਤਾ ਉਹਦੇ ਬਾਰੇ ਗੱਲ ਕਰ ਰਿਹਾ ਮੈਂ। ਆਹ ਵੇਖ ਲਓ, ਗਿਰ ਦੀ ਸ਼ਕਲ ਇਦਾਂ ਦੀ ਹੁੰਦੀ ਆ, ਜਿਹਨੂੰ ਨਹੀਂ ਪਤਾ। ਚੌੜਾ ਜਿਹਾ ਮੱਥਾ ਹੁੰਦਾ, ਕੰਨ ਵੱਡੇ ਵੱਡੇ ਹੁੰਦੇ ਆ ਤੇ ਕੰਨੀਆਂ ਮੂਹਰੋਂ ਪਿੱਛੇ ਨੂੰ ਮੁੜਦੀਆਂ ਹੁੰਦੀਆਂ, ਦੋਵਾਂ ਪਾਸੋਂ ਕੰਨਾਂ ਦੀਆਂ ਮੁੜਦੀਆਂ। ਇਹਦੇ ਬੰਨ ਵੀ ਹੁੰਦਾ, ਇਹਦੇ ਧੁੰਨ ਵੀ ਹੁੰਦੀ ਆ। ਕਲਰ ਕੋਈ ਵੀ ਹੋਵੇ, ਕਾਲਾ ਹੋਵੇ ਜਾਂ ਲਾਲ ਹੋਵੇ, ਕਲਰ ਅੱਡੋ ਅੱਡੀ ਹੁੰਦੇ ਹੀ ਆ, ਜ਼ਿਆਦੇ ਕਾਲੀਆਂ ਤੇ ਲਾਲ ਹੁੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਇਹ 6 ਨਗ ਆ, ਤਿੰਨ ਤਾਜ਼ੀਆਂ ਸੂਈਆਂ, ਦੋਵਾਂ ਦੇ ਮਗਰ ਵੱਛੀਆਂ, ਇੱਕ ਦੇ ਮਗਰ ਵੱਛਾ, ਦੋ ਗੱਭਣਾਂ, ਇੱਕ ਔਸਰ, ਜੇਰ ਜੂਰ ਪਈ ਆ। ਤਿੰਨ ਜੇਰਾਂ ਇੱਥੇ ਪਈਆਂ ਕਿਉਂਕਿ ਤਿੰਨ ਵਹਿੜਾਂ ਸੂਈਆਂ ਖੜੀਆਂ। ਆਹ ਵਿਖਾਈ ਨਹੀਂ ਵਿੱਚ, ਉਹ ਤੁਹਾਨੂੰ ਜੇਰ ਤਾਂ ਵਿਖਾਤੀ, ਕੋਈ ਐ ਨਾ ਕਵੇ ਜੇਰਾਂ ਹੀ ਬੁਲਾ ਰੱਖੀ ਬੈਠੇ ਆ। ਇਹ ਤਿੰਨ ਸੂਈਆਂ ਸਵਾਈਆਂ, ਤਿੰਨਾਂ ਦੀਆਂ ਜੇਰਾਂ ਇਹ, ਇੱਕ ਦੀ ਉਧਰ ਆ, ਆ ਵਹਿੜ ਦੀ ਡੱਬੀ ਦੀ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।